ਗੁਲਾਬ ਜਲ ਨੂੰ ਆਪਾਂ ਘਰ ਹੀ ਤਿਆਰ ਕਰ ਸਕਦੇ ਹਾਂ। ਉਹਦੇ ਵਾਸਤੇ ਗੁਲਾਬ ਦੇ ਫੁੱਲ ਲੈਣੇ ਆ। ਕਿਸੇ ਵੀ ਤਰ੍ਹਾਂ ਦੇ ਗੁਲਾਬ ਦੇ ਫੁੱਲ ਹੋ ਸਕਦੇ ਆ, ਫਿੱਕੇ ਪਿੰਕ ਕਲਰ ਦੇ ਵੀ ਹੋ ਸਕਦੇ ਆ ਅਤੇ ਰੈੱਡ ਕਲਰ ਦੇ ਵੀ ਹੋ ਸਕਦੇ ਆ। ਜਿਹੜੇ ਵੀ ਤੁਹਾਡੇ ਕੋਲ ਹੋਣ, ਉਹ ਤੁਸੀਂ ਇਸਤੇਮਾਲ ਕਰ ਸਕਦੇ ਹੋ। ਅਤੇ ਇਹਨਾਂ ਨੂੰ, ਗੁਲਾਬ ਦੀਆਂ ਪੱਤੀਆਂ ਨੂੰ ਕੱਲੀਆਂ ਕੱਲੀਆਂ ਕਰਕੇ ਮੈਂ ਧੋ ਲਿਆ ਵਾ। ਧੋਣ ਤੋਂ ਬਾਅਦ ਇਹਨਾਂ ਨੂੰ ਆਪਾਂ ਉਬਾਲਣ ਵਾਸਤੇ ਰੱਖ ਲੈਣਾ ਵਾ। ਗੈਸ ਬਾਲ ਕੇ ਮੈਂ ਪਤੀਲਾ ਰੱਖ ਲਿਆ ਵਾ ਅਤੇ ਇੱਕ ਗਲਾਸ ਪਾਣੀ ਦਾ ਪਾਇਆ ਵਾ ਅਤੇ ਉਹਦੇ ਵਿੱਚ ਮੈਂ ਗੁਲਾਬ ਦੀਆਂ ਪੱਤੀਆਂ ਜਿਹੜੀਆਂ ਧੋ ਕੇ ਰੱਖੀਆਂ ਸੀ, ਉਹਨਾਂ ਨੂੰ ਪਾ ਦਿੱਤਾ ਵਾ। ਗੈਸ ਨੂੰ ਪਹਿਲਾਂ ਤਾਂ ਤੇਜ਼ ਹੀ ਰੱਖਣਾ ਵਾ, ਫਿਰ ਬਾਅਦ 'ਚ ਜਦੋਂ ਹਲਕਾ ਉਬਾਲ ਆ ਜਾਂਦਾ ਵਾ ਪਾਣੀ ਦੇ ਵਿੱਚ, ਤੇ ਉਹਨੂੰ ਆਪਾਂ ਥੋੜ੍ਹਾ ਜਿਹਾ ਸਲੋਅ ਕਰ ਲੈਣਾ ਵਾ। ਠੀਕ ਆ ਜੀ। ਤੇ ਇਹ ਜਦੋਂ ਸਲੋਅ ਗੈਸ 'ਤੇ 3 ਤੋਂ 4 ਮਿੰਟ ਤੱਕ ਉਹ ਉਬਾਲਾ ਆਉਣ ਤੱਕ ਇਹਨੂੰ ਆਪਾਂ ਉਬਾਲਣਾ ਵਾ। ਜਦੋਂ ਪੱਤੀਆਂ ਦਾ ਰੰਗ ਹਲਕਾ ਪੈ ਗਿਆ ਤੇ ਗੁਲਾਬ ਜਲ ਤਿਆਰ ਹੋ ਜਾਣਾ ਵਾ। ਠੀਕ ਆ ਜੀ। ਤੇ ਇਹ ਜਦੋਂ ਠੰਡਾ ਹੋ ਗਿਆ ਤੇ ਇਹਨੂੰ ਕਿਸੇ ਵੀ ਆਪਾਂ ਭਾਂਡੇ ਦੇ ਵਿੱਚ ਸਟੋਰ ਕਰ ਸਕਦੇ ਹਾਂ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਵਾ, ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ ਔਰ ਮੇਰੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਠੀਕ ਆ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਤੇ ਆਹ ਦੇਖੋ, ਮੈਂ ਗੁਲਾਬ ਜਲ ਠੰਡਾ ਹੋਣ ਤੋਂ ਬਾਅਦ ਇਹਨੂੰ ਬੋਤਲ ਦੇ ਵਿੱਚ, ਕੱਚ ਦੀ ਦੇ ਵਿੱਚ ਸਟੋਰ ਕਰ ਲਿਆ। ਇਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਵੱਧ ਗਿਆ ਤੇ ਦੂਜੀ ਬੋਤਲ 'ਚ ਸਟੋਰ ਕਰ ਲਿਆ ਵਾ। ਧੰਨ।